ਦੋ ਮੋਟਰਸਾਈਕਲ ਅਤੇ ਇੱਕ ਕਾਰ ਨੂੰ ਸਾਈਡ ਮਾਰ ਕੇ ਫਰਾਰ ਹੋ ਰਹੇ ਸ਼ਰਾਬੀ ਟਰੱਕ ਡਰਾਈਵਰਾਂ ਨੂੰ ਪੁਲਿਸ ਨੇ ਨਾਕਾ ਲਾ ਕੀਤਾ ਕਾਬੂ। ਜਾਣਕਾਰੀ ਮੁਤਾਬਕ ਅੱਜ ਦਿਨ ਇਤਵਾਰ ਸ਼ਾਮ ਸਾਢੇ ਛੇ ਵਜੇ ਦੇ ਕਰੀਬ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਫਿਰੋਜ਼ਪੁਰ ਵਾਲਾ ਬੱਸ ਸਟੈਂਡ ਤੇ ਪੁਲਿਸ ਦੇ ਵੱਲੋਂ ਨਾਕਾ ਲਾ ਇੱਕ ਟਰੱਕ ਅਤੇ ਦੋ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਇਹ ਦੋਨੇ ਲੋਕ ਸ਼ਰਾਬ ਦੇ ਨਸ਼ੇ ਦੇ ਵਿੱਚ ਦੋ ਮੋਟਰਸਾਈਕਲ ਅਤੇ ਇੱਕ ਕਾਰ ਨੂੰ ਸਾਈਡ ਮਾਰ ਫਰਾਰ ਹੋ ਰਹੇ ਸੀ, ਜਿਸ ਦੀ ਸੂਚਨਾ ਮਿਲਣ ਤੇ ਪੁਲਿਸ ਨੇ ਤੁਰੰਤ ਨਾਕਾ ਲਗਾਇਆ ਅਤੇ ਨਾਕਾ ਲਗਾ ਕੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਉਕਤ ਮਾਮਲੇ ਦੇ ਵਿੱਚ ਸ਼ਰਾਬੀ ਟਰੱਕ ਡਰਾਈਵਰਾਂ ਨੂੰ ਕਾਬੂ ਕਰ ਥਾਣੇ ਲਿਜਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਟੁੰਨ ਸਨ ਅਤੇ ਇਹਨਾਂ ਦੇ ਵੱਲੋਂ ਫਿਰੋਜ਼ਪੁਰ ਤੋਂ ਜਲਾਲਾਬਾਦ ਆਉਂਦੇ ਵਕਤ ਰਸਤੇ ਦੇ ਵਿੱਚ ਦੋ ਮੋਟਰਸਾਈਕਲ ਅਤੇ ਇੱਕ ਕਾਰ ਨੂੰ ਟੱਕਰ ਮਾਰੀ ਗਈ ਹੈ। क्या हुआ भाई? शराब पी रखी है? शराब पी रखी है?
नहीं नहीं, आप जो बोलोगे जो करूंगा,
और नहीं, वो पीछे गाड़ियों को मार के आया, मोटरसाइकिल को।
जो आप करो, किसी को नहीं मार, आप जो करोगे जो करूंगा।
टक्कर बजी है तेरी गाड़ी से।
आप बताइए
अरे नहीं भाई, अरे नहीं नहीं, हमें तो तू बता, पीछे टक्कर मार के आया है।
क्या कर, हम यार मजदूर आज मेरे को
ਤੀ- तीन मोटरसाइकिल वालों को, एक कार वाले को ਇਹਨੇ ਸਾਈਡ ਮਾਰੀ ਹੈ।
ਕੀ ਕੀਤਾ ਜੀ? ਅੱਛਾ, ਓਕੇ,
ਉਹਨਾਂ ਨੇ ਫਿਰ ਆਪਣਾ ਥਾਣੇ ਕੀਤਾ ਫੋਨ
कोई नहीं
ਅਮ- ਅਮੀਰ ਖਾਸ।
ਅਮੀਰ ਖਾਸ ਅਮੀਰ ਖਾਸ ਵਾਲਾ ਕੀਤਾ ਇਹਨਾਂ ਨੂੰ ਅਫਸਰਾਂ ਨੂੰ ਫੋਨ, ਇਹਨਾਂ ਨੂੰ ਨਾਕਾ ਲਾ ਕੇ ਅੱਗੋਂ ਫੜਿਆ ਇਹਨਾਂ ਨੂੰ।
ਅੱਛਾ
ਤੇ ਅਫਸਰ ਇਹ ਗੱਲ ਕਹਿ ਰਹੇ ਨੇ ਵੀ ਤੁਸੀਂ ਹੁਣ
ਅੱਛਾ,
नहीं सर, मैं किसी को ही नहीं बोला,
ਸੌਂ ਜਾਓ, ਸਵੇਰੇ ਚਲੇ ਜਾਏ ਜੀ।
ਹਾਂ,
ਇਹ ਕਹਿੰਦੇ ਅਸੀਂ ਜਾਣਾ ਹੀ ਜਾਣਾ।
मैं किसी को मारा कुछ भी आ,
ਅਫਸਰਾਂ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਪੰਜ ਸੌ ਲੈ ਲਓ, ਹਜ਼ਾਰ ਲੈ ਲਓ, ਸਾਨੂੰ ਛੱਡ ਦਿਓ। ਹੁਣ ਤਾਂ ਤੈਨੂੰ ਨੂੰ ਮਾਰੀ, ਫਿਰ ਇਹ ਗੱਡੀ ਮਾਰ ਦੇਣਗੇ, ਕਿਸੇ ਹੋਰ ਨੂੰ ਮਾਰ ਦੇਣਗੇ।
ਜਾਨ ਕਿਸੇ ਦੀ ਜਾਨ ਲੈ ਲੈਣਗੇ।
ਇਹ ਇਹਨਾਂ ਦੀ ਆਪਦੀ ਜਾਨ ਵੀ ਜਾ ਸਕਦੀ ਹੈ।
कहाँ के रहने वाले हो?
हम जोधपुर,
जोधपुर। इधर किधर से आ रहे हो?
हम पंजाब तरबूज लोड करके आए हैं।
ना, जम्मू से।
नहीं नहीं, ये गुजरात से
हाँ, अभी वापस इधर किधर पंजाब में कहाँ पे आए थे
हम इधर वापस चल रहे हैं।
ਆਏ ਕਹਾਂ ਸੇ
वापस?
ये परेशान मेरे को बंदा परेशान कर रहा है, मैं
ਹੋ?
अच्छा,
किसी को परेशान नहीं कर रहा, ये परेशान कर रहा है, ये परेशान कर रहा है मेरे को, मेरे को परेशान कर रहा है।
ਸਾਨੂੰ ਸਰ, ਸਾਨੂੰ ਫੋਨ ਆਇਆ ਸਰ, ਪਿੱਛੇ ਦੋ ਮੋਟਰਸਾਈਕਲਾਂ ਨੂੰ ਸਾਈਡ ਮਾਰ ਕੇ, ਕਾਰ ਨੂੰ ਸਾਈਡ ਮਾਰ ਕੇ ਆਇਆ।
मैं इसको कुछ नहीं बोला, ये
हम्म,
ਸਪੈਸ਼ਲ ਫਿਰ ਨਾਕਾ ਲਾਇਆ ਬੱਸ ਸਟੈਂਡ।
मेरे को परेशान कर रहा है।
ਇਹਨਾਂ ਬੰਦਿਆਂ ਨੂੰ ਰਾਉਂਡ ਅਪ ਕੀਤਾ ਜਿਨ੍ਹਾਂ ਨੇ ਬਹੁਤ ਡਰਿੰਕ ਪੀਤੀ ਹੈ, ਜਿਨ੍ਹਾਂ ਨੇ ਬਹੁਤ ਡਰਿੰਕ ਕੀਤੀ ਹੈ, ਗੱਡੀ ਇਹਨਾਂ ਚਲਾ ਨਹੀਂ ਸਕਦੇ।
इसको सौ दो सौ रुपये थोड़ा कर दी,
ਹੁਣ ਇਹਨਾਂ ਨੂੰ ਥਾਣਾ ਥਾਣੇ 'ਚ ਲੈ ਚੱਲੇ ਆ, ਗੱਡੀ ਬੰਦ ਕਰਨ ਲੱਗੇ ਆ।
हम इसको कह दिया मैं।
ठीक।